ਇੱਥੇ ਸ਼ਹਿਰ ਦੇ ਵਿੱਚ ਹੈਰੀਟੇਜ ਸਟਰੀਟ ਬਣੂਗੀ। ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ। ਜਦੋਂ ਦੁਬਾਰਾ ਜਲਦੀ ਆਇਓ, ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਇਹ ਸ਼ਹਿਰ ਉਸ ਵੇਲੇ ਵੀ ਆਏ ਸੀ, ਪਰ 6 ਮਹੀਨੇ 8 ਮਹੀਨਿਆਂ 'ਚ ਹੀ ਸ਼ਹਿਰ ਦੀ ਦਿੱਖ ਬਦਲ ਗਈ, ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ। ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਇਹਨੂੰ ਪਵਿੱਤਰ ਰੱਖਣਾ ਵੀ ਹੈ, ਅਮਲੀ ਰੂਪ ਵੀ ਦੇਣਾ ਹੈ, ਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ, ਉਹ ਇੱਥੋਂ ਦੇ ਐਮਐਲਏ ਵੀ ਨੇ, ਮੰਤਰੀ ਵੀ ਨੇ, ਜੋ ਇਹ ਸ਼ਹਿਰ ਤਿੰਨੇ ਸ਼ਹਿਰਾਂ ਲਈ ਜੋ ਵਿਦਿਅਕ ਸੰਸਥਾਵਾਂ ਚਾਹੀਦੀਆਂ, ਜੋ ਸੀਵਰੇਜ ਵਾਸਤੇ, ਕੋਈ ਸਰੋਵਰ ਵਾਸਤੇ, ਕੋਈ ਕਿਸੇ ਗੁਰਧਾਮਾਂ ਵਾਸਤੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ, ਮਤਲਬ ਐਂ ਲੱਗੇ ਵੀ ਹਾਂ ਕੋਈ ਵਿਦੇਸ਼ਾਂ ਤੋਂ ਕੋਈ ਆਵੇ, ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ 29 29 ਸਾਲ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਾ ਕੇ ਦੇਖ ਕੇ ਆਇਓ। ਬਾਕੀ ਭਾਰਤ ਚਲੋ ਠੀਕ ਹੈ, ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ, ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ, ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ 'ਚ ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇਖ ਕੇ ਆਇਓ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ, ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ। ਆਪ ਸੀਸ ਦੇ ਦੋ ਟੋਟੇ ਕਰਾ ਲਏ, ਪਰ ਦੇਸ਼ ਇੱਕ ਰਹਿ ਗਿਆ, ਧਰਮ ਇੱਕ ਰਹਿ ਗਿਆ। ਕੋਈ ਹੈ ਮਿਸਾਲ ਦੁਨੀਆ ਤੇ ਕਿ ਕਿਸੇ ਜਿਹੜਾ ਇਨਸਾਨ ਦੇ ਰੂਪ ਚ ਆਇਆ ਹੋਵੇ ਤੇ ਉਹਦੇ ਦੋ ਸੰਸਕਾਰ ਹੋਏ ਹੋਣ, ਧੜ ਦਾ ਕਿਤੇ ਹੋਰ, ਸੀਸ ਦਾ ਕਿਤੇ ਹੋਰ? ਹੈ ਮਿਸਾਲ ਦੁਨੀਆ ਤੇ? ਜਾਓ ਪੜ੍ਹ ਲਓ, ਜਿਹੜੀ ਮਰਜ਼ੀ ਦੁਨੀਆ ਦਾ ਸਾਹਿਤ ਪੜ੍ਹ ਲਿਓ, ਕੋਈ ਹੈ ਮਿਸਾਲ ਤਾਂ ਦਿਖਾ ਦਿਓ। ਤੇ ਹੈ ਮਿਸਾਲ ਕਿ ਧੜ ਦਾ ਸੰਸਕਾਰ ਇੱਕ ਅਮੀਰ ਵਪਾਰੀ ਲੱਖੀ ਸ਼ਾਹ ਬੰਜਾਰੇ ਨੇ ਘਰ ਨੂੰ ਅੱਗ ਲਾ ਕੇ ਹੀ ਕਰਤਾ ਹੋਵੇ ਕਿ ਪਤਾ ਨਾ ਲੱਗ ਜੇ ਮੁਗਲ ਸ਼ਾਸਕ ਨੂੰ ਕਿ ਧੜ ਲੈ ਗਏ ਚੱਕ ਕੇ? ਕੋਈ ਹੈ ਉਦਾਹਰਨ? ਹੈ ਕਿਤੇ? ਦੱਸ ਦਿਓ ਜੇ ਕਿਤੇ ਹੈ। ਇਹ ਊਂ ਹੀ ਨਹੀਂ ਮਿਲੀਆਂ ਸਰਦਾਰੀਆਂ ਭਾਬੀ, ਇਹਦੇ ਵਾਸਤੇ ਆ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਦੇਣੀਆਂ ਪਈਆਂ। ਯੂਨੀਵਰਸਿਟੀ ਆਉਣ ਜਾਣ ਸਾਰਾ ਈ ਰਿਕਸ਼ੇ, ਮਿੰਨੀ ਬੱਸਾਂ ਜਾਂ ਲੋਕਲ ਸਰਵਿਸ ਜਿਹੜੀ ਵੀ ਹੋਊਗੀ, ਉਹ ਜਿੱਥੇ ਜਿਹੜੇ ਮਰਜ਼ੀ ਗੁਰਧਾਮਾਂ ਨੂੰ ਤੁਸੀਂ ਜਾਣਾ ਉੱਥੇ ਜਾ ਕੇ ਮੱਥਾ ਟੇਕੋ। ਰਿਹਾਇਸ਼ ਦੇ ਪ੍ਰਬੰਧ, ਲਾਈਟ, ਸਾਊਂਡ ਤੁਸੀਂ ਜ਼ਰੂਰ ਦੇਖ ਕੇ ਜਾਇਓ। ਹੁਣ ਤਾਂ ਕਣਕਾਂ ਕੁਣਕਾਂ ਬੀਜ ਹੀ ਬੈਠੇ ਆ ਤੇ ਥੋੜਾ ਜਿਹਾ ਮੌਸਮ ਵੀ ਠੀਕ ਹੈ ਤੇ ਵੈਸੇ ਸੀਜ਼ਨ ਵੀ ਥੋੜਾ ਜਿਹਾ ਵਿਹਲਾ, ਤੇ ਤੁਸੀਂ ਲਾ ਕੇ ਜਾਇਓ 2-4 ਦਿਨ ਇੱਥੇ, ਦੇਖ ਕੇ ਜਾਇਓ ਸਾਰਾ।
ਸੇਵਾ ਮੈਂ ਤਾਂ ਮੇਰਾ ਤਾਂ ਆਪ, ਅਸੀਂ ਤਾਂ 4 ਦਿਨ ਤੋਂ ਬੈਠੇ ਆ, ਮੇਰਾ ਆਪ ਨਹੀਂ ਜਾਣ ਨੂੰ ਜੀ ਕਰਦਾ। ਮੈਂ ਫੇਰ ਆਊਂ ਦੁਬਾਰੇ ਕੱਲ ਪਰਸੋਂ ਨੂੰ, ਕਿਉਂਕਿ ਜਿਸ ਕਿਸਮ ਦਾ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਜਿਸ ਕਿਸਮ ਦੀ ਸ਼ਾਂਤੀ, ਜਿਸ ਕਿਸਮ ਦਾ ਇੱਥੋਂ ਐਨਰਜੀ ਮਿਲਦੀ ਹੈ। ਗੁਰੂ ਸਾਹਿਬ ਦੀ ਫੋਟੋ ਦੇਖ ਲਓ, ਕਿੰਨੇ ਸਬਰ ਨਾਲ ਬੈਠਿਆ, ਕਿੰਨਾ ਤਿਆਗ। ਪਹਿਲਾਂ ਤਾਂ ਨਾਮ ਤਿਆਗ ਮੱਲ ਹੀ ਰੱਖਿਆ ਸੀ ਨਾ, ਫਿਰ ਤੇਗ ਬਾਹੀ, ਜਦੋਂ ਫਿਰ ਤੇਗ ਬਹਾਦਰ ਬਣੇ। ਕਿੰਨਾ ਸਬਰ, ਗੋਲੀਆਂ ਚੱਲੀਆਂ ਗੁਰੂ ਸਾਹਿਬ ਦੇ ਉੱਤੇ। ਉਹ ਬਾਈ ਬਹਿ ਗਏ ਸੀ ਉੱਥੇ ਬਾਬੇ ਬਕਾਲੇ, ਬਾਈ ਨਕਲੀ ਦਾਅਵੇਦਾਰ ਬਹਿ ਗਏ ਸੀ ਮੰਜੀਆਂ ਡਾਹ ਕੇ ਵੀ ਅਸੀਂ ਆ, ਅਸੀਂ ਆ। ਉਹ ਤਾਂ ਫਿਰ ਮੱਖਣ ਸ਼ਾਹ ਲਵਾਣੇ ਨੇ ਜਦੋਂ ਗੁਰੂ ਲਾਧੋਰੇ ਦਾ ਹੋਕਾ ਦਿੱਤਾ, ਉਦੋਂ ਪਤਾ ਲੱਗਿਆ ਅਸਲੀ ਕਿਹੜਾ। ਸਾਨੂੰ ਅਸਲੀ ਮਿਲੇ ਹੋਏ ਨੇ, ਔਰ ਇਹ ਤੋਂ ਅਸਲੀ ਆ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਅਸਲੀ ਤਾਂ ਕੁਝ ਹੈ ਹੀ ਨਹੀਂ।